ਮੰਗਵਾਓ ਬੀਏ ਬੀਏ ਕਿਸ਼ਤਾਂ ਜਾਰੀ ਕਰੋ ਜਾਰੀ ਕਰੋ ਜਾਰੀ ਕਰੋ ਕੱਚੇ ਕੰਮੇ ਪੱਕੇ ਕਰੋ ਪੱਕੇ ਕਰੋ ਪੱਕੇ ਕਰੋ ਮਾਣ ਪੱਤਾ ਵਰਕਰਾਂ ਦੇ ਘੱਟੋ ਘਾਟੋ ਜਰ ਤਰਾ ਕਾਨੂੰਨ ਲਾਗੂ ਕਰੋ ਲਾਗੂ ਕਰੋ ਲਾਗੂ ਕਰੋ ਟੈਂਸ਼ਨਰਾਂ ਤੇ ਦੋਪਾਟਾੜ ਦਾ ਕਾਨੂੰਨ ਲਾਗੂ ਕਰੋ ਲਾਗੂ ਕਰੋ ਲਾਗੂ ਕਰੋ ਸਾਥੀ ਬੀਏ ਸੈਣੀ ਜੀ ਇਹਨਾਂ ਤੋਂ ਬਾਅਦ ਸਾਥੀ ਸੁਰਿੰਦਰ ਪੁਆਰੀ ਜੀ ਪਿਆਰ ਰਹਿਣ ਜੀ ਮੈਂ ਬੇਨਤੀ ਕਰਦਾ ਸਾਥੀ ਬੀਏ ਸੈਣੀ ਜੀ ਨੂੰ ਸਾਥੀਓ ਮੈਂ 2 ਮਿੰਟ ਲੈਣੇ ਆ ਮੈਨੂੰ ਉਮੀਦ ਹੈ ਕਿ ਤੁਸੀਂ 2 ਮਿੰਟ ਵੀ ਧਿਆਨ ਨਾਲ ਦੇਓਗੇ ਮੈਂ ਇੱਕ ਨਾਰਾ ਲਾਉਣਾ ਮੈਂ ਕਹਿੰਦਾ ਝੂਠਾ ਮੁੱਖ ਮੰਤਰੀ ਤੁਸੀਂ ਕਹਿੰਦਾ ਭਗਵੰਤ ਮਾਨ ਝੂਠਾ ਮੁੱਖ ਮੰਤਰੀ ਭਗਵੰਤ ਮਾਨ ਵਾਅਦਾ ਮੁਕਰੀਆ ਬੇਈਮਾਨ ਝੂਠਾ ਮੁੱਖ ਮੰਤਰੀ ਭਗਵੰਤ ਮਾਨ ਝੂਠਾ ਮੁੱਖ ਮੰਤਰੀ ਭਗਵੰਤ ਮਾਨ ਵਾਅਦਾ ਮੁਕਰੀਆ ਦੇਸ਼ ਪੰਜਾਬ ਦੀ ਤਰੱਕੀ ਚ ਜਿਨ੍ਹਾਂ ਬਤਾਈ ਜਵਾਨੀ ਦੇਸ਼ ਪੰਜਾਬ ਦੀ ਤਰੱਕੀ ਜਿਨ੍ਹਾਂ ਬਤਾਈ ਜਵਾਨੀ ਹੱਤਾ ਖਾਤਰ ਅੱਜ ਨਾਚਾਰ ਹੋ ਗਏ ਬਣ ਕੇ ਪੈਨਸ਼ਨਰ ਫੜਦਾ ਤੇ ਖਾਂ ਧੱਕੇ ਸਰਕਾਰੀ ਦੁਰਵਿਵਰ ਦਾ ਬਜ਼ੁਰਗ ਸ਼ਿਕਾਰ ਹੋ ਗਏ ਸਰਕਾਰੀ ਦੁਰਵਿਵਰ ਦਾ ਬਜ਼ੁਰਗ ਸ਼ਿਕਾਰ ਹੋ ਗਏ ਤੇ ਮਜ਼ਦਮਾ ਦੇ ਪੈਨਸ਼ਨਰ ਵਾਸਤੇ ਸਾਡੀ ਗੱਲ ਹੈ ਸਾਥੀਓ 2.9 ਦਾ ਫਾਰਮੂਲਾ ਕੀ ਹੈ ਇਹ 1.25 ਤੋਂ 125 ਇੱਕ ਸਵਾ ਤੋਂ 125% ਇਹ ਨਜੰਦਾ ਤਾਂ 2.9 ਆਪਣੇ ਸੌਲਵ ਹੋ ਗਿਆ ਜੀ ਇਹ ਖਤਰਾ ਇਹ ਇੱਕ ਇੱਕ 26 ਵਾਲੇ ਦੇ ਇੱਕ ਮੇਜਰ ਵਿੱਚ ਵੀ ਬਣਿਆ ਹੋਇਆ ਹੈ ਕਿਉਂਕਿ ਇਹ ਅਪਡੇਟ ਨਹੀਂ ਹੋਇਆ ਦੇ ਇਹ ਇੱਕ ਇੱਕ 26 ਤੱਕ ਅਪਡੇਟ ਨਹੀਂ ਹੁੰਦਾ ਤਾਂ ਇਹ ਮਗਰ ਤੁਹਾਡੇ ਵਿੱਚ ਬਹੁਤ ਸਾਰੇ ਪੈਕਸਾਂ ਦੇ ਬੇਹੋਰ ਲੱਗੇ ਹੈ ਇਹ ਜੇ ਚਾਹ ਜਤਾ ਗਏ ਆਈਐਸ ਅਫਸਰ ਆਈਟੀਐਸ ਅਫਸਰ ਆਈਐਸ ਜਦ ਰਿਟਾਇਰਡ ਸਮਾਜ ਦੇ ਸਰਸ ਕਰਦੇ ਆ ਤੇ ਸਾਰੇ ਧੀਆਂ एरिया ਲੱਗੇ ਸਾਰਾ ਪੈਸਾ ਵਿਧੇ एरिया ਲੱਗੇ ਜਦੋਂ ਡੀਆਈਏ ਦੀ ਖਿੰਦੀ ਜੀ ਪਾਣੀ ਨਾ ਸਹੀ ਹੁੰਦੀ ਹੈ ਤੇ ਮੁਲਾਜ਼ਮਾਂ ਦੇ ਪੈਸਾ ਵਾਸਤੇ ਉਹ ਡੀਏ ਨਹੀਂ ਕਿਤੇ ਗੱਲ ਨਾ ਹੋਰ ਕਹਣੀ ਹੈ ਇਸ ਤੋਂ ਗਵਰਨਮੈਂਟ ਸਾਹਿਬ ਵੀ ਮੈਂ ਸੋਸ਼ਕਾਰੀਆਂ ਨੂੰ ਮੈਂਦੀ ਕਰਵਨ ਦੇ ਸੌਦੇ ਸੀਏ ਨਾਲ ਧਿਆਨ ਨਾਲ ਸੌਦੇ ਸਾਡੀ ਗੱਲ ਪਤਾ ਦਿਓ ਭਗਵੰਤ ਮਾਨ ਸਰਕਾਰ ਦੇ ਭਗਵੰਤ ਮਾਨ ਸਾਹਿਬ ਦੀ ਇੱਕ ਵੀਡੀਓ ਕੱਲ ਦੇਖ ਰਿਆ ਸੀ ਮੈਂ ਉਹ ਵੀਡੀਓ ਮੈਂ ਜਰਮਨ ਜੀ ਦੀ ਜੋ ਪੇਸ਼ੀ ਹੈ ਜਿਹੜੇ ਆਇਡੈਂਟੀਫਾਈ ਕਰਾਉਣਾ ਟਿੱਟੈਂਟ ਪਾਰਟ ਨੇ ਸੰਮਤ ਸਾਥੀ ਨੇ ਉਹ ਚੱਲਦੀ ਵੀਡੀਓ ਚੱਲਦੇ ਭਗਵੰਤ ਮਾਨ ਦੇ ਪਾਸੇ ਵਿੱਚ ਇੱਕ ਬੀਬੀ ਖੜੀ ਹੋ ਕੇ ਕਹਿੰਦੀ ਹੈ ਸੁਣਨਾ ਚਾਹੁੰਦੀ ਹੈ ਕਿ ਸਟਪ ਸਟਪ ਭਗਵੰਤ ਮਾਨ ਕਹਿੰਦਾ ਇਹਨੂੰ ਮਾਈਕ ਦਿਓ ਉਹ ਮਾਈਕ ਤੇ ਬੋਲਦੀ ਹੈ ਉਹ ਕਹਿ ਰਹੀ ਹੈ ਕਿ ਸਾਡੀਆਂ ਤਿੰਨ ਗੁਰਦੁਆਰਾਵਾਂ ਵਧ ਗਈਆਂ ਮੈਂ ਬੇਨਤੀ ਕੀਤੀ ਹੈ ਕਿ ਵੈਰੀਫਾਈ ਕਰ ਲਓ ਕਿਹੜੇ ਡਿਪਾਰਟਮੈਂਟ ਨੇ ਤਿੰਨ ਗੁਰਦੁਆਰਾਵਾਂ ਵਧੀਆਂ ਅਗਲੀ ਗੱਲ ਜੇ ਤੁਹਾਨੂੰ ਸਰ ਜੇ ਤੁਸੀਂ ਇਸ ਬੀਬੀ ਨੂੰ 2 ਮਿੰਟ ਦੇ ਸਕਦੇ ਹੋ ਤੇ ਸਾਨੂੰ 2 ਮਿੰਟ ਦੇ ਦਿਓ ਚਾਹ ਦੇ ਇਲੈਕਸ਼ਨ ਦੇ ਵਿੱਚ ਚਾਹ ਦੇ ਪਾਸਨ ਦੇ ਵਿੱਚ ਫਿਰ ਕਹੇ ਸਾਡੇ ਸਰਦੀ ਦਰਜ ਕਰ ਦਿਓ ਚਾਹ ਜੇ ਲੈ ਹੀ ਲੱਕ ਦਿਓ ਤੁਹਾਨੂੰ ਉਹ ਹੀ ਦੱਸਾਂਗੇ ਕਿ ਸੀ ਕੀ ਕਰ